ਹਾਂਜੀ, ਹੋਰ ਅਸੀਂ ਘਰ ਛੱਡ ਕੇ ਚੱਲੇ ਵੀਰ, ਪੱਕੇ ਹੀ ਹੁਣ। ਸਾਲ ਵਾਸਤੇ ਤੇ ਨਹੀਂ ਚੱਲੇ, ਚੱਲੇ ਤਾਂ ਦੋ ਦਿਨਾਂ ਵਾਸਤੇ ਹੀ ਆ। ਅੱਧੀ ਰਾਤ ਚੇਤਾ ਬਿਊਟੀ ਪਾਰਲਰ ਦਾ ਆ ਜਾਂਦਾ ਵਾ। ਉਹ ਵੀ ਸੱਜਣੋ, ਆਪਾਂ ਚੱਲੇ ਆ ਸਹੁਰਿਆਂ ਦੇ, ਠੀਕ ਆ। ਆਪਣਾ ਹੈਗਾ ਚਾਰ ਪੰਜ ਦਿਨ ਵਿਆਹ ਤੇ ਆਪਣੇ ਉਹ ਨਿੱਕੀਆਂ ਨਿੱਕੀਆਂ ਨਿਆਣੀਆਂ, ਉਹ ਤੁਸੀਂ ਵੇਖ ਹੀ ਸਕਦੇ ਆ। ਤੇ ਉਹ ਵੇਖੋ, ਰੇੜ ਰੇੜ ਲਈ ਆਉਂਦੀਆਂ ਹੌਲੀ ਹੌਲੀ, ਸਮਾਨ ਚੱਕੀ ਲਿਆਉਂਦੀਆਂ। ਤੁਸੀਂ ਸਮਾਨ ਕੋ ਜ਼ਿਆਦਾ ਹੀ ਨਹੀਂ ਹੋ ਰਿਹਾ ਸਾਡਾ। ਇੱਥੇ ਹੀ ਡੱਕ ਲਓ ਬਾ, ਇੱਥੇ ਹੀ ਗੱਡੀ ਬੈਕ ਕਰਕੇ ਲੈ ਆਉਣੀ ਆਪਾਂ। ਵਾਹ ਜੀ ਵਾਹ, ਤੁਹਾਡਾ ਭਲਾ ਹੋ ਜੇ। ਸਮਾਨ ਹੀ ਬਹੁਤ ਜ਼ਿਆਦਾ ਹਨਾ ਹਰਲੀਨ? ਹਾਲੇ ਇੱਧਰ ਵੇਖ ਕੁੜਿਆ, ਸਾਲ ਵਾਸਤੇ ਤੇ ਨਹੀਂ ਚੱਲੇ, ਚੱਲੇ ਤਾਂ ਦੋ ਦਿਨਾਂ ਵਾਸਤੇ ਹੀ ਆ।
ਤੇ ਫਿਰ ਵਿਆਹ ਵਾਲੇ ਕੱਪੜੇ ਤਾਂ ਹੀ ਹੁੰਦੇ।
ਹੈ ਵਿਆਹ ਵਾਲੇ ਕੱਪੜੇ ਐਂ ਹੀ ਹੁੰਦੇ। ਲੈ ਕਿਆ ਹੀ ਗੱਲ ਦੱਸ, ਇੰਨੇ ਕੱਪੜੇ।
ਆਹ ਕੱਲਾ ਬੈਗ ਤੁਹਾਡਾ ਹੀ ਆ ਕੋਟਾਂ ਦਾ।
ਇੰਨੇ ਬਹਾਨੇ ਨਾ ਮਾਰ। ਮੇਰਾ ਬੈਗ ਹਾਲੇ ਮੈਨੂੰ ਪੇਟੀਆਂ ਨਹੀਂ ਇਹ ਚ ਦਿਖਣ ਦਈਆਂ ਜਿਹੜੀਆਂ ਮੇਕਅਪ ਵਾਲੀਆਂ, ਉਹ ਲੈਣ ਚੱਲੀ ਹੋਣੀ ਆ। ਲੈ ਸਵਾ ਇੰਨੇ ਵੇਖ ਲਾ ਤੂੰ, ਬੁਰਾ ਹਾਲ, ਕੋਨੀ ਹਾਲ।
ਇੱਕ ਤੁਹਾਡਾ ਇਹੋ ਜਿਹਾ ਹੋਰ ਸੀਗਾ।
ਹੋਰ ਸੀਗਾ, ਉਹ ਲਿਆਂਦਾ ਨਹੀਂ?
ਉਹ ਮਾਮੀ ਜੀ ਚੱਕ ਕੇ ਲਿਆਉਣਗੇ।
ਉਹ ਕਿੱਥੇ ਚੱਕ ਕੇ ਲਿਆਉਣਾ ਨੇ। ਹਰਜੀਤ ਕੌਰ ਜੀ ਠੂੰ ਠੂੰ ਕਰਦੀ ਹੋਈ ਆਉਂਦੇ ਹੋਏ। ਹਾਂਜੀ, ਹੋਰ ਅਸੀਂ ਘਰ ਛੱਡ ਕੇ ਚੱਲੇ ਵੀਰ, ਪੱਕੇ ਹੀ ਹੁਣ, ਪੱਕੇ ਹੀ। ਹੂੰ ਮੈਂ ਤੇ ਤੇਰੀ ਭਰਜਾਈ ਆਓ ਮੈਮ।
ਨਹੀਂ, ਆ ਵਿਆਹ ਤੇ ਚੱਲੇ ਆ ਕਿ ਰਹਿਣ ਚੱਲੇ ਆ ਉੱਥੇ?
ਮੰਮੀ ਰਹਿਣ ਚੱਲੇ ਮੈਂ, ਸਾਡਾ ਰਹਿਣ ਬਸੇਰਾ ਉੱਥੇ ਹੀ ਆਉਣਾ ਪੰਜ ਦਿਨ, ਅਸੀਂ ਨਹੀਂ ਹੁਣ ਮੁੜਨਾ ਵਾਪਸ।
ਨਹੀਂ ਵੀ ਬੰਦਾ ਜਾਂਦਾ ਕਿ ਦੋ ਚਾਰ ਸੂਟ ਲੈ ਕੇ ਤੇ ਚਲਾ ਜਾਂਦਾ ਵਿਆਹ ਵੇਖ ਚੱਲ ਜਾਂਦਾ।
ਇਹ ਮਾਤੇ ਦੋ ਚਾਰ ਸੂਟ ਕੇਸ ਲੈ ਕੇ ਜਾਂਦੀ ਆ, ਤੈਨੂੰ ਵੀ ਪਤਾ ਹੋਣਾ ਚਾਹੀਦਾ ਬਾਈ ਅੱਜ ਕੱਲ ਦੀਆਂ ਨੋਵਾਂ ਬਾਈ ਵੈਰੀ ਟਿਪੀਕਲ ਵੈਰੀ।
ਵੈਰੀ ਟਿਪੀਕਲ ਤੇ ਸਮਝਾਇਆ ਨਹੀਂ ਜਾਂਦਾ ਗਾ।
ਨਹੀਂ ਮਾਤੇ ਕੀ ਸਮਝਾਏਂਗੇ ਹੁਣ, ਦੋ ਤਿੰਨ ਸੂਟ ਕੇਸ ਤਾਂ ਨਾਰਮਲ ਹੀ ਆ, it's just normal, ਛੋਟਾ ਮੋਟਾ ਸਮਾਨ ਹੀ ਆ, ਕੋਈ ਜ਼ਿਆਦਾ ਸਮਾਨ ਨਹੀਂ, ਬਿਗ ਨਾਟ ਸਮਾਨ।
ਤੁਸੀਂ ਤੇ ਐਂ ਚੱਲੇ ਆ ਜੀ ਕੋ ਖਣੀ ਫਿਰ ਛੇ ਮਹੀਨੇ ਰਹਿਣਾ ਹੁੰਦਾ ਵਾ।
ਸਾਡੀ ਪਲੈਨਿੰਗ ਹੈ ਪੰਜ ਦਿਨ ਦੀ, ਐਕਸਟਰਾ ਇੱਕ ਦੋ ਦਿਨ ਲੱਗ ਸਕਦੇ ਆ, ਵੱਖਰੀ ਗੱਲ ਆ, ਠੀਕ ਆ ਨਾ? ਤੇ ਤੁਸੀਂ ਮੇਰੇ ਆਉਣ ਤੱਕ ਝੋਨੇ ਨੂੰ ਵਾੜਾ ਦਿੰਦੇ ਰਹੋ ਹਨਾ, ਇਹਦਾ ਮੋਇਸਚਰ ਮੋਇਸਚਰ ਘਟ ਜੇ ਇਹਦਾ ਵਿਚਾਰੇ ਦਾ, ਠੀਕ ਆ?
ਕਿਉਂ? ਅਸੀਂ ਤੇਰੇ ਨੌਕਰ ਰੱਖੇ ਆ? ਆਹੋ, ਅਸੀਂ ਨੌਕਰ ਰੱਖੇ ਆ।
ਓਕੇ, ਨੌਕਰ ਨਹੀਂ ਰੱਖੇ, ਮੈਂ ਤੁਹਾਨੂੰ ਦੱਸ ਰਿਹਾ ਕਿ ਨਹੀਂ ਵੀ। ਉਧਰੋਂ ਸਾਡਾ ਝੋਨਾ ਹਾਲੇ ਵਿਚਾਰਾ ਘਰੇ ਪਿਆ ਵਾ, ਵਿਆਹ ਸਾਨੂੰ ਪਹਿਲਾਂ ਆ ਗਏ ਆ, ਕਮਾਈ ਦਾ ਸਾਧਨ ਸਾਡਾ ਰੁਕਿਆ ਪਿਆ ਘਰੇ ਤੇ ਖਰਚੇ ਦਾ ਕੰਮ ਬਣ ਗਿਆ ਸਾਨੂੰ, ਵਿਆਹ ਆ ਗਿਆ ਕਿ ਨਹੀਂ ਮਾਤੇ? ਉਧਰ ਵੇਖ ਹਲੇ, ਉਧਰ ਵੇਖ, ਹਾਏ ਓ ਤੌਬਾ ਤੌਬਾ। ਆ ਦੋ ਦੋ ਪੇਟੀਆਂ ਇਹ ਕਾਹਦੀਆਂ ਕਾਹਦੀਆਂ ਈ?
ਸਮਾਨ ਦੇ
ਕਿਵੇਂ ਉਹਨਾਂ ਵਾਂਗੂ ਮੰਡੀ ਲਾਈ ਜਾਂਦੀ ਇੱਥੇ ਰੱਖ ਕੇ ਸਮਾਨ, ਦੱਸ।
ਖੋਲੋ ਗੱਡੀ।
ਲੈ ਸਮਾਨ ਵੇਖ ਲੈ ਮੰਮੀ, ਵੇਖ ਲੈ ਪਰਸ ਭਈਆ ਦੀ ਨਹੁੰ ਦਾ।
ਅੱਜ ਕੱਢਿਆ ਮੈਂ। ਇਹ ਮੇਰੀ ਮੰਮੀ ਲੈ ਕੇ ਆਈ ਸੀ ਬਾਹਰੋਂ।
ਮੰਮੀ ਵਾਹ, ਸੋ ਕਿਊਟ ਗਿਫਟ,
ਤੇ ਗਿਫਟ ਲਿਆ ਕੇ ਦਿੱਤਾ ਹੀ ਸੀ।
ਸੱਸ ਨੇ ਨਹੁੰ ਨੂੰ ਗਿਫਟ, ਵਾਹ ਜੀ ਵਾਹ, ਕੀ ਬਾਤ ਹੈ। ਲਓ ਵੀ ਚਲੋ ਚੰਗਾ ਗਾਇਸ, ਬਾਏ।
ਅਲਵਿਦਾ, ਮਿਲਦੇ ਆ ਤੁਹਾਨੂੰ ਪੰਜਾਂ ਦਿਨਾਂ ਬਾਅਦ। ਠੀਕ ਆ ਗਾਇਸ, ਤੁਸੀਂ ਆਦੇ ਵਰਕ ਤੇ ਡਟੇ ਰਹਿਣਾ, ਮੇਰੇ ਹੌਸਲਾ ਨਹੀਂ ਛੱਡਣਾ ਮੇਰੇ ਨਾਂ ਹੋਣ ਤੇ। ਮਸ਼ੀਨ ਵਧੀਆ ਚੱਲ ਪਈ, ਮਸ਼ੀਨ ਇੱਕ ਨੰਬਰ, ਬਸ ਸਹੀ ਆ। ਚਲੋ ਜੀ ਬਾਏ। ਗੱਗੂ ਹੁਣੇ ਹੁਣ ਕਰਨਗੇ ਕੰਮ ਧੰਦਾ ਤੇ ਆਪਾਂ ਚਲਾਂਗੇ ਮੌਜ। ਵਿਆਹ ਬਾਈ ਪੰਜ ਦਿਨ ਚੱਲੂਗਾ, ਸਹੁਰਿਆਂ ਦੇ ਨਜ਼ਾਰੇ ਲਵਾਂਗੇ, ਨਜ਼ਾਰੇ ਅਸੀਂ ਨਾ ਮੰਮੀ, ਨਜ਼ਾਰੇ ਮੰਮੀ ਨਜ਼ਾਰੇ ਵੀ ਵੇਖ ਕੇ ਰਹਿਣਾ। ਡਾਕਟਰ ਸਾਹਿਬ ਕਹਿੰਦਾ ਕਿਤੇ ਚੱਲਾ ਕਿਤੇ ਮੋਟਾ ਮਹੀਨੇ ਦੋ ਮਹੀਨੇ ਆ ਤੇ।
ਮੋਟਾ ਤਾਂ ਟੂਰ ਤੇ ਚੱਲਿਆ ਸਿੰਗਾਪੁਰ ਹੀ।
ਨਹੀਂ ਨਹੀਂ ਨਹੀਂ, ਇਹ ਵੀਰ ਜੀ ਅਸੀਂ ਚੱਲੇ ਆ ਵਿਆਹ ਤੇ, ਉਹ ਸਾਡਾ ਤਿੰਨ ਚਾਰ ਦਿਨਾਂ ਦਾ ਵਿਆਹ ਤੇ ਅਸੀਂ ਸਮਾਨ ਮਾੜਾ ਜਿਹਾ ਕੋਈ ਜ਼ਿਆਦਾ ਪੈਕ ਕਰ ਲਿਆ, ਵੱਖਰੀ ਗੱਲ ਆ। ਬਾਏ।
ਚੱਲਿਆ ਵਾ ਕਿੰਨਾ ਸਮਾਨ ਲੈ ਚੱਲ, ਜਿੱਦਾਂ ਘਰ ਛੱਡ ਕੇ ਚੱਲਾਂ ਨਾ।
ਹੋਰ ਚੱਲ ਗਏ। ਡਾਕਟਰ ਵਧਾਈਆਂ ਦੇਈ ਜਾਂਦਾ, ਕਹਿੰਦਾ ਵਧਾਈਆਂ, ਮੈਨੂੰ ਲੱਗਾ ਕਿਤੇ ਬਾਹਰ ਬੂਰ ਚੱਲਾ।
ਘਰ ਛੱਡ ਕੇ ਚੱਲਾਂ। ਹਾਂ, ਕਿਵੇਂ?
ਬਈ ਟੂਰਿਸਟ ਵੀਜ਼ੇ ਤੇ ਚੱਲਿਆ ਮੋਟਾ ਇਸ ਟਾਈਮ।
ਕਹਿੰਦੇ ਬਾਹਰ ਚੱਲਾ ਹੀ।
ਓਏ ਡਾਕਟਰ ਨਿਸ਼ਾਨ ਸਾਡੇ ਸਰੀਕੇ ਚ ਆਉਂਦਾ, ਤੁਹਾਨੂੰ ਅੱਗੇ ਵੀ ਹਰ ਇੱਕ ਵਲੌਗ 'ਚ ਦੱਸਿਆ ਆ।
ਆਹੋ
ਜਿਹੜੀ ਮੰਮੀ ਕੇ ਕਿਵੇਂ ਮੰਮੀ ਕੀ ਰਿਸ਼ਤੇਦਾਰੀ ਚ ਕਿਵੇਂ ਅਸੀਂ ਇਹਨੂੰ ਮਤਲਬ ਕੁੜੀ ਦਿੱਤੀ ਹੋਈ ਆ, ਇਹ ਫੇਰ ਸਾਡਾ ਰਿਸ਼ਤੇਦਾਰ ਬਣਿਆ।
ਹਾਂ, ਇਹ ਮਾਸੀ ਕੇ ਰਿਸ਼ਤੇਦਾਰੀ ਚੋਂ, ਮਾਸੀ ਕੇ ਰਿਸ਼ਤੇਦਾਰੀ ਚੋਂ ਆ ਆਪਣੀ ਚੋਂ।
ਹਾਂ, ਇਹ ਸਾਡੀ ਭੈਣ, ਮੰਨ ਲਾ ਸਾਡੀ ਨਹੀਂ, ਮੰਮੀ ਦੀ ਭੈਣ, ਮੰਮੀ ਦੀ ਕੁੜੀ, ਸਾਡੀ ਭੈਣ ਹੀ ਲੱਗੀ। ਹਾਂ, ਇਹ ਉਹ ਹਾਂ ਇਹ ਪਤਲਾ ਇਹ ਐਵੇਂ ਦਾ ਆਇਆ ਸੀ, ਐਵੇਂ ਦਾ ਆ, ਪੰਜ ਉਂਗਲਾਂ ਨੇ ਐਵੇਂ ਦਾ ਹੋ ਗਿਆ ਹੁਣ, ਥੋੜਾ ਜਿਹਾ ਹੁਣ ਮੋਟਾ ਜਿਹਾ ਹੋ ਗਿਆ।
ਹਾਂ, ਇਹ ਐਵੇਂ ਦਾ ਹੋ ਗਿਆ ਪੰਜਾਂ
ਨੂਰਪੁਰ ਦਾ ਖਾਈ ਪੀ ਦਾ ਤਾਂ।
ਹਾਂ, ਖੁਰਾਕ ਬਹੁਤ ਚੰਗੀ ਆ ਕਿ ਨੂਰਪੁਰ ਦੀ ਬਈ।
ਤੇ ਖਾਈਦਾ ਪੀਤਾ ਵੇਖ ਲਓ, ਜਦੋਂ ਆ ਗਿਆ ਪੂਰੇ ਕਾਲੇ ਸ਼ਾਲੇ ਵਾਲ, ਹੁਣ ਤਾਂ ਟੈਨਸ਼ਨਾਂ ਬਹੁਤ ਆ।
ਹਕੀਮਾ ਪਿੰਡ ਅਕਸਰ ਹਕੀਮਾ ਲੱਗਦਾ ਬਈ ਪਿੰਡ ਦੇ ਮਗਰ, ਐਵੇਂ ਥੋੜੀ ਨਾ ਮਾੜੀ ਤੇਰੀ ਗੱਲ ਆ।
ਹੂੰ, ਚੱਲ ਠੀਕ ਆ।
ਅੱਧੀ ਰਾਤ ਚੇਤਾ ਬਿਊਟੀ ਪਾਰਲਰ ਦਾ ਆ ਜਾਂਦਾ ਵਾ, ਫਿਰ ਆਪਣ ਮੋਗੇ ਦੀ ਗਲੀ ਠੇਕੇ ਦੇ ਵਾਲੀ ਗਲੀ 'ਚ ਇਹਨਾਂ ਦਾ ਸਟੂਡੀਓ ਭਾਈ, ਬਿਊਟੀ ਪਾਰਲਰ ਇਹਨਾਂ ਦਾ। ਠੀਕ ਹੈ, ਕਾਇਮ ਜੇ ਬ੍ਰਾਈਡਲ ਸਟੂਡੀਓ, ਉੱਥੇ ਪਹੁੰਚ ਜਾਣਾ ਹੁੰਦਾ ਬੀਬੀਆਂ ਨੇ।
ਐ ਨਾ ਨੈਣ ਮਲਾਇਆ ਕਰ, ਬੰਦਾ ਮਰ ਵੀ ਸਕਦਾ ਏ ਬੰਦਾ। ਤੂੰ ਲਾ ਕੇ ਯਾਰੀ ਜੱਟਾਂ ਦੇ ਮੁੰਡੇ ਨਾਲ, ਹੁਣ ਕਹਿੰਦੀ ਫਿਰੇ ਨੀਂਦ ਨਹੀਂ ਆਉਂਦੀ।
ਮੈਂ ਲੇਟ ਤੁਰਿਆ ਵਾਂ, ਸਾਢੇ ਚਾਰ ਵਜੇ ਦਾ ਤੁਰ ਪਿਆ ਮੈਂ
ਤੇ ਡੈਡੀ ਮੈਂ ਪਹਿਲਾਂ ਕਿਹਾ ਸੀ
ਤੇ ਸਾਢੇ ਨੌ ਹੋ ਗਏ ਆ, ਪੰਜ ਘੰਟੇ ਗਵਾਏ ਆ ਇਹਨੇ। ਪਾਰਲਰ ਵਾਲੀ ਦੇ ਗਈ ਆ, ਨੇਲ ਵੇਖ ਲਓ, ਇਹਦੇ ਨੇਲ ਹੋਏ ਹੋਏ ਆ। ਸਿੱਧੀ ਜੀ ਗੱਲ ਆ, ਬਹਾਨੇ ਮਾਰਦੀ ਮੇਰੇ। ਓਏ ਗੱਟੂ, ਓਏ ਗੱਟੂ, ਓਏ ਓਏ, ਇਹ ਵੀ ਤੁਹਾਡੀ ਕੁੜੀ ਨੇ ਲੇਟ ਕੀਤਾ, ਮੈਂ ਨਹੀਂ ਲੇਟ ਹੋਇਆ।
ਮੈਨੂੰ ਤਾਂ ਪਤਾ ਨਹੀਂ।
ਹਾਂ, ਨੇਲ ਐਕਸਟੈਂਸ਼ਨ ਕਰਾਇਆ। ਹੋਰ ਤੂੰ ਆ ਗਿਆ ਚੱਲ।
ਹਾਂ, ਵੀ ਕੁੜੀ ਨੇ ਕੀਤਾ ਕਿ ਤੂੰ ਕੀਤਾ?
ਆਓ ਵੇਖ ਲੈ, ਨੇਲ ਵੇਖ ਲੈ, ਪੈਰਾਂ ਦੇ ਵੀ ਵੇਖ ਲੈ ਤੇ ਹੱਥਾਂ ਦੇ ਵੀ ਵੇਖ ਲੈ ਭਲਾ ਮਾਤਾ। ਤੇ ਇਹਨੇ ਘੱਟੋ ਘੱਟ ਇਹਨੇ ਜ਼ਿਆਦਾ ਨਹੀਂ ਸਾਢੇ ਕੁ ਤਿੰਨ ਚਾਰ ਘੰਟੇ ਲਵਾਏ ਉੱਥੇ ਮੋਗੇ ਸ਼ਹਿਰ 'ਚ ਹੀ।
ਨਹੀਂ, ਉਹ ਤਾਂ ਟਾਈਮ ਮੈਨੂੰ ਪਤਾ ਨਹੀਂ ਕਿ ਘਰੋਂ ਤੁਰੇ।
ਹਾਂ, ਕੈ ਟਾਈਮ ਨਾਲ ਤੁਰਿਆ ਸੀ।
ਹਾਂ, ਹੈਲੋ।
ਹਾਂਜੀ ਡੈਡੀ।
ਐਂ ਕਰ ਮੇਰਾ ਪੁੱਤ ਨਾ, ਇੱਥੇ ਨਾ ਦੋ ਲਿਫਾਫੇ ਜਿਹੇ ਪਏ, ਇੱਕ ਹਰਾ ਤੇ ਇੱਕ ਚਿੱਟਾ ਜਿਹਾ ਹੋਣਾ, ਉਹਦੇ ਚ ਨਾ ਇੱਕ ਪੀਲੇ ਜਿਹੀ ਗੋਲੀ ਆ, ਐਸ ਜੀ ਪੈਰਨ ਦੀ।
ਅਹ ਕਾਹਦੀ?
ਐਸ ਜੀ ਪੈਰਨ ਟੇਬਲ ਤੇ ਪਿਆ ਕੱਚ ਦੇ ਤੇ। ਬਾਹਰਲੇ ਤੇ ਡਾਈਨਿੰਗ ਟੇਬਲ ਤੇ।
ਅੱਛਾ ਅੱਛਾ, ਗੋਲੀ ਲੈ ਕੇ ਆਵਾਂ?
ਹਾਂ, ਲੈ ਕੇ ਆਈ ਇੱਕ ਗੋਲੀ ਕੱਢ ਕੇ।
ਅੱਛਾ ਅੱਛਾ, ਠੀਕ ਹੈ, ਚਲੋ ਲੈ ਆਉਣਾ। ਲਓ ਵੀ।
ਤੁਰੇ ਤੱਕ ਹਟੇ
ਤੁਰਨ ਲੱਗੇ ਬਸ,
ਹੈ।
ਲੱਗੇ ਤੁਰਨ ਵੇ। ਹਾਲੇ ਤੁਹਾਡੀ ਕੁੜੀ ਤਿਆਰ ਹੀ ਨਹੀਂ ਹੋਈ ਤੇ
ਅੱਛਾ।
ਹਾਲੇ ਉਹ ਟਾਈਮ ਹੀ ਲਾਈ ਜਾਂਦੀ, ਮੇਕਅਪ ਦਾ ਹੀ ਸਮਾਨ ਨਹੀਂ ਲੋਟ ਆਇਆ।
ਮੈਂ ਤਿਆਰ ਆ, ਡੈਡੀ ਦੀ ਘਰ ਵਾਲੀ ਤਿਆਰ ਨਹੀਂ ਹੋਣ ਆਉਂਦੀ ਆ।
ਆ ਨਹੀਂ ਨਹੀਂ, ਹਾਲੇ ਹੀ ਨਹੀਂ ਤਿਆਰ, ਵਾਲ ਵੁਲ ਖਲਾਰੀ ਬੈਠੀ ਜੇ ਟੌਰ ਨਾਲ। ਹਾਲੇ ਪੇਟੀਆਂ ਇਹਦੀਆਂ ਖੁੱਲੀਆਂ ਮੇਕਅਪ ਵਾਲੀਆਂ, ਹਾਲੇ ਲੱਗੀ ਹੋਈ ਆ ਮੇਕਅਪ ਜੋਰਾਂ ਸ਼ੋਰਾਂ ਤੇ।
ਠੀਕ ਠੀਕ।
ਠੀਕ ਹੈ ਨਾ? ਚਲੋ ਮੈਂ ਲੈ ਕੇ ਆਵਾਂ ਗੋਲੀ?
ਸਾਰੇ ਟਾਈਮ।
ਆ ਨਾਲ ਹੀ ਲੈ ਆਈ ਇਹਨਾਂ ਦੇ ਜਦੋਂ ਆਵੇਂਗਾ।
ਅੱਛਾ, ਉਦੋਂ ਹੀ ਲਿਆਵਾਂ?
ਹੈ?
ਉਦੋਂ ਹੀ ਲਿਆਵਾਂ, ਉਦੋਂ ਹੀ, ਪਹਿਲਾਂ ਨਹੀਂ ਲੋੜ?
ਨਹੀਂ ਨਹੀਂ ਨਹੀਂ, ਪਹਿਲਾਂ ਨਹੀਂ, ਪਹਿਲਾਂ ਨਹੀਂ।
ਚਲੋ ਸਰਜੂ ਪਹਿਲਾਂ।
ਚੱਲ ਠੀਕ ਹੈ।
ਠੀਕ ਆ।
ਮੈਂ ਕਹਿੰਦੀ ਮੈਂ ਵਾਲ ਐਂ ਰੱਖ ਲਾ ਕਰ ਲਈ।
ਉਹਨੂੰ ਉਹਨੂੰ ਪਤਾ ਪਕਾਈ ਮਾਰ ਜਿਵੇਂ ਤੇਰਾ ਚਿੱਤ ਕਰਦਾ, ਬਹੁਤ ਕਿਤੇ ਗੋਡਿਆਂ ਤੇ ਹੀ ਆਉਂਦੇ ਆ ਵਾਲ ਵੀ ਇੰਨੇ ਸਾਹਮਣੇ ਪੈਂਦੇ ਆ।
ਹੈਂ ਐਂ। ਨਹੀਂ ਦੱਸ ਫਿਰ ਵੀ ਮੈਂ ਰੱਖਣੀ।
ਉਦੋਂ ਤਾਂ ਵਾਲਾਂ ਦੀ ਫੈਸ਼ਨ ਦੀ ਵੱਟੀ ਨੇ ਰੰਗ ਕਰਾਉਣ ਵਾਲੇ ਵਾਲ ਛੋਟੇ ਕਰਾ ਰੱਖੇ ਆ।
ਰੰਗ ਕਰਾਉਣਾ ਮੈਂ ਫਿਰ ਵਿੱਚ।
ਰੰਗ ਕਰਾਉਣਾ ਹਲੇ? ਲੈ ਵੀ ਉਹ ਤੋਬਾ ਤੋਬਾ। ਪਹਿਲਾਂ ਹੀ ਮੈਡਮ ਜੀ, ਪਹਿਲਾਂ ਹੀ ਤੁਹਾਡੇ ਕੱਲ ਆਪਾਂ ਆਉਣ ਦੇ ਚੱਕਰ 'ਚ ਸਾਢੇ ਚਾਰ ਘੰਟੇ ਲੇਟ ਹੋਏ ਤੁਹਾਡੇ ਨੇਲ ਐਕਸਟੈਂਸ਼ਨ। ਸਭ ਵਿਖਾ ਤਾਂ ਸਹੀ ਕਿੰਨੇ, ਵਿਖਾ ਤਾਂ ਸਹੀ ਕਿਵੇਂ ਦੇ ਆ ਨੇਲ, ਤਾਂ ਪਤਾ ਲੱਗੇ ਕਿਵੇਂ।
ਸੌ ਖਾ ਲੋ ਸੌ।
ਵਾਹ ਜੀ ਵਾਹ, ਲੈ ਆਹ ਵਿੱਚ ਵੱਖਰਾ ਕਾਹਤੋਂ ਇੱਕ?
ਇਹ ਫਿਰ ਟ੍ਰੈਂਡ ਆ ਨਾ ਵਰਕ ਦੇ ਅਕੋਰਡਿੰਗ।
ਲੈ ਭੂਆ ਵੇਖਿਆ ਹੀ,
ਵਧੀਆ।
ਵੇਖ ਲੈ ਭੂਆ ਉਹਨਾਂ ਦੇ ਟਾਈਮ 'ਚ।
ਵਧੀਆ।
ਭੂਆ ਤੇ ਮੇਰੀ ਗੱਲ ਸੁਣੀ, ਨੇਲ ਪਾਲਿਸ਼ ਵੇਖਣ ਨੂੰ ਮਿਲਦੀ ਸੀ ਕਦੇ? ਦੱਸੀ, ਮਤਲਬ ਮਤਲਬ ਜਦੋਂ ਬੰਦੇ ਵਿਆਹ ਵੀ ਕਰਕੇ ਜਾਂਦੇ ਸੀ ਤੇ ਵੇਖ ਲੈ ਕਿਤੇ ਵੱਖਰੇ ਵੱਖਰੇ ਟ੍ਰੈਂਡ ਆਹੇ ਜੀ, ਆਪਦੇ ਉਹਦੇ ਹਿਸਾਬ ਨਾਲ ਰੱਖੀਦਾ ਸੀ।
ਵਧੀਆ।
ਆ
ਮਹਾਰਾਜ ਤੰਦਰੁਸਤੀ ਰੱਖੇ।
ਤੰਦਰੁਸਤੀ ਦਾ ਪੂਰੀ ਤੰਦਰੁਸਤ ਵਾਲੀ ਕਮੀ ਹੈ ਕੋਈ?
ਹਾਂ, ਤਾਂ ਹੀ ਤਾਂ ਕਹਿੰਦੀ ਮੈਂ।
ਤੰਦਰੁਸਤੀ ਦਾ ਪੰਜਾਂ ਸਿਆਂ ਬੰਦਿਆਂ ਦੀ ਇਹਦੇ ਅੰਦਰ ਆ।
ਵਧੀਆ ਸਮਝਾਂ ਮੈਂ ਤਾਂ ਕਹਿੰਦੀ ਇਹ ਜਿਹਾ ਸੌਦੇ ਆ।
ਆਹੋ, ਸਾਂਝ ਜੱਟੀ ਦੱਸ, ਪਰਵਾਹ ਮੰਨਦੀ ਨਹੀਂ ਅਗਲੀ ਤੇ।
ਆਈ ਆ ਫਿਰ ਪਰਵਾਹ ਕਾਹਤੋਂ ਮੰਨੀ।
ਆ ਵੇਖ ਲੈ ਲੈ। ਚਲੋ ਆਪਾਂ ਚੱਲੀਏ ਬਈ ਭੋਗ ਤੇ, ਅੱਜ ਭੋਗ ਤੇ ਜਾਣਾ। ਹਾਂਜੀ,
ਤੁਹਾਡੇ ਸਿਰ ਤੇ ਹੀ ਕਰਨਾ।
ਉਹ ਕਰਨਾ ਸਾਡੇ ਸਿਰ ਤੇ ਹੀ ਕਰਨਾ, ਉਹ ਤਾਂ ਪਤਾ ਹੀ ਆਪਾਂ ਨੂੰ।
ਆਹੋ ਫਿਰ।
ਭੂਆ ਸਾਈਡ ਨਾ ਲੈ ਤੂੰ, ਬਹੁਤ ਮਹਿੰਗੀ ਪੈਂਦੀ ਉਹ ਸਿਰ ਦੇ ਉੱਤੇ ਰੱਖਣ ਲਈ। ਤੇ ਚਲੋ ਮਿਲਦੇ ਆ ਤੁਹਾਨੂੰ ਨੈਕਸਟ ਵਲੌਗ 'ਚ। ਤੇ ਅੱਜ ਭੋਗ ਆ, ਭੋਗ ਤੇ ਚੱਲੀਏ ਪਹਿਲਾਂ ਤਾਂ, ਫਿਰ ਸ਼ਾਮ ਨੂੰ ਜਾਗੋ। ਸ਼ਾਮ ਨੂੰ ਜਾਗੋਗੇ?
ਸ਼ਾਮ ਨੂੰ।
ਸ਼ਾਮ ਨੂੰ ਜਾਗੋ ਆ ਤੇ ਬਾਅਦ ਚ ਜਾਗੋ ਦਾ ਪ੍ਰੋਗਰਾਮ ਆ।
ਅੱਛਾ, ਹਰਜੀਤੀ ਹੁਣੀ ਵੀ ਰੌਣਕਾਂ ਲਾਉਣਗੇ ਕਿ ਦੋ ਹਰਜੀਤੀ ਆ।
ਆਹੋ, ਹਰਜੀਤੀ ਹੋਣੀ ਵੀ ਸੱਚ ਪਹੁੰਚਣਗੀਆਂ। ਇੱਕ ਹਰਜੀਤੀ ਇੱਥੋਂ ਵਾਲੀ ਹੰਬਣ ਵਾਲੀ, ਇੱਕ ਹਰਜੀਤੀ ਨੂਰਪੁਰ ਵਾਲੀ ਪਾਲੇ ਦੀ ਡਾਟਰ, ਉਹ ਵੀ ਪਹੁੰਚੇਗੀ।
ਹਰਜੀਤੀ ਹੋਣੀ।
ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ, ਓਨਾ ਟਾਈਮ ਲਈ ਬਾਏ ਬਾਏ, ਟਾਟਾ। ਜੇ ਵਧੀਆ ਲੱਗੇ ਵਲੌਗ ਤੇ ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇਦਾਂ ਹੀ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ। ਬਾਏ।